ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਵੀਰ ਜਸਵੀਰ ਮਹਿਰਾਜ ਤੇ Mehraj Dairy farm channel ਵਿੱਚ ਜੁੜੇ ਹੋਏ ਸਾਰੇ ਭਰਾਵਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਸੋ ਅੱਜ ਆਪਾਂ ਗੁਰੂ ਅੰਗਦ ਦੇਵ ਯੂਨੀਵਰਸਿਟੀ ਦੇ ਵਿੱਚ ਮਿੱਤਰੋ ਖੜੇ ਆ, ਜਿੱਥੇ ਪਸ਼ੂਆਂ ਦੇ ਬਿਊਟੀ ਦੇ ਮੁਕਾਬਲੇ ਹੋਏ ਨੇ ਤੇ ਕਿਹੜੇ ਕਿਹੜੇ ਨੰਬਰ ਤੇ ਮੱਝਾਂ ਆਈਆਂ ਬਾਈ, ਆਪਾਂ ਕਰਦੇ ਆ ਬਾਈ ਦੇ ਨਾਲ ਗੱਲਬਾਤ। ਬਾਈ ਜੀ ਸਤਿ ਸ਼੍ਰੀ ਅਕਾਲ ਜੀ। ਪਹਿਲਾਂ ਤਾਂ ਆਪਣਾ ਪਿੰਡ ਜੀ ਪਹਿਲਾਂ ਤਾਂ ਜੀ।
ਆਪਣਾ ਪਿੰਡ ਪਿੱਥੋ ਆ, ਜ਼ਿਲ੍ਹਾ ਬਠਿੰਡਾ।
ਪਿੰਡ ਪਿੱਥੋ, ਜ਼ਿਲ੍ਹਾ ਬਠਿੰਡਾ। ਤੇ ਨਾਮ ਆਪਣਾ ਕੀ ਹੈ ਬਾਈ ਦਾ?
ਨਾਮ ਗੁਰਜੀਤ ਸਿੰਘ ਜੀ।
ਤੇ ਕਿਹੜੇ ਨੰਬਰ ਤੇ ਆਪਣੀ ਮੱਝ ਆਈ ਹੈ?
ਆਪਣੇ ਦੋ ਜਾਨਵਰ ਆਏ, ਇੱਕ ਚੌਥੇ ਤੇ ਇੱਕ ਪੰਜਵੇਂ ਤੇ।
ਇੱਕ ਚੌਥੇ ਤੇ ਇੱਕ ਪੰਜਵੇਂ ਤੇ।
ਹਾਂਜੀ।
ਠੀਕ ਹੈ। ਤੇ ਕਿਹੜੇ ਟੀਕੇ ਹੁਣ ਤਾਈਂ ਵਰਤ ਰਹੇ ਹੋ, ਕਿਉਂਕਿ ਦਰਸ਼ਕ ਸੁਣਨਾ ਚਾਹੁੰਦੇ ਆ ਵੀ ਕਿਹੜੇ ਸਿਮਨਾਂ ਦਾ ਰਿਜ਼ਲਟ ਵਧੀਆ, ਕਿਹੜੇ ਦਾ ਬਿਊਟੀ ਦਾ ਵਧੀਆ, ਕਿਹੜੇ ਦਾ ਦੁੱਧ ਦਾ ਵਧੀਆ, ਕਿਉਂਕਿ ਅੱਜ ਆਪਾਂ ਬਿਊਟੀ ਦੀ ਗੱਲ ਕਰਦੇ ਆ ਨਾ।
ਹਾਂਜੀ।
ਕਿਹੜੇ ਕਿਹੜੇ ਸਿਮਨਾਂ ਦੀਆਂ ਆਈਆਂ ਜਿਹੜੇ
ਇੱਕ ਤਾਂ ਆਪਣੀ ਆਹ ਆਈ ਹੈ, ਇਹ ਤਾਂ ਕੋਹੀਨੂਰ ਦੀ ਹੈ ਜੀ।
ਕੋਹੀਨੂਰ ਸਿਮਨ ਦੀ ਆ, ਠੀਕ ਆ।
ਤੇ ਇੱਕ ਆ ਮੇਰੇ ਬ੍ਰਦਰ ਦੀ ਹੈ, ਇੱਕ ਇਹ ਦਿੱਤੀ ਹੈ।
ਠੀਕ ਹੈ।
ਹਾਂ, ਤੇ ਉਹ M29 ਦੀ ਹੈ।
ਉਹ M29 ਦੀ ਹੈ।
ਹਾਂ।
ਤੇ ਇਹ ਮਿੱਤਰੋ ਕੋਹੀਨੂਰ ਦੀ ਹੈ। ਤੇ ਕਿਹੜਾ ਡਾਕਟਰ ਆਪਣੇ ਟੀਕੇ ਲਾ ਰਿਹਾ ਜੀ ਪਹਿਲਾਂ ਤਾਂ?
ਡਾਕਟਰ ਆਪਣਾ ਪ੍ਰਗਟ ਆਉਂਦਾ ਜੀ ਰਾਮਪੁਰਾ ਫੂਲ।
ਹਾਂ, ਕਿਹੜੇ ਪਿੰਡ ਤੋਂ?
ਰਾਮਪੁਰਾ ਫੂਲ ਤੋਂ ਡਾਕਟਰ ਪ੍ਰਗਟ ਆਉਂਦਾ।
ਪ੍ਰਗਟ ਸਿੰਘ।
ਬਹੁਤ ਵਧੀਆ ਇਨਸਾਨ ਹੈ ਡਾਕਟਰ।
ਠੀਕ ਹੈ ਜੀ।
ਤੇ ਉਸੇ ਦੀ ਮਿਹਰਬਾਨੀ ਕਰਕੇ ਆਪਾਂ ਇੱਥੇ ਪਹੁੰਚੇ।
ਤੁਸੀਂ ਇੱਥੇ ਪਹੁੰਚੇ ਹੋ। ਬਰੀਡ ਤੇ ਵੀ ਪਹੁੰਚੇ ਹੋ ਤੇ ਇੱਥੇ ਵੀ ਲਿਆਉਣ ਵਾਲੇ ਤੁਹਾਨੂੰ ਪ੍ਰਗਟ ਸਿੰਘ ਹੈ।
ਹਾਂਜੀ, ਪ੍ਰਗਟ।
ਠੀਕ ਹੈ। ਸੋ ਪ੍ਰਗਟ ਸਿੰਘ ਦਾ ਬਾਈ ਦਾ ਵੀ ਆਪਾਂ ਧੰਨਵਾਦ ਕਰਦੇ ਹਾਂ, ਜਿਹੜੇ ਚੰਗੇ ਸਿਮਨ ਲਾ ਕੇ ਭਰਾਵਾਂ ਨੂੰ ਮਤਲਬ ਉਤਸ਼ਾਹ ਕਰ ਰਹੇ ਨੇ। ਸੋ ਮੈਨੂੰ ਵੀ ਬਹੁਤ ਵਧੀਆ ਲੱਗਿਆ ਕਿ ਆਪਾਂ ਤੁਹਾਨੂੰ ਪਸ਼ੂ ਦਿਖਾਉਣੇ ਆ ਤੇ ਤਾਂ ਜੋ ਤੁਹਾਨੂੰ ਪਤਾ ਲੱਗ ਸਕੇ ਵੀ ਜਿਹੜੇ ਇਨਾਮਾਂ ਦੇ ਵਿੱਚ ਮਿੱਤਰੋ ਆਉਂਦੇ ਨੇ ਉਹਨਾਂ ਦੀ ਕੀ ਖਾਸੀਅਤ ਹੁੰਦੀ ਹੈ।
ਲਓ ਜੀ ਡਾਕਟਰ ਸਾਹਿਬ, ਆਹ ਝੋਟੀ ਦੀ ਕਰਿਓ ਗੱਲ।
ਤੇ ਜੇ ਆਪਾਂ ਮਿੱਤਰੋ ਕੱਦ ਕਾਠ ਦੀ ਗੱਲ ਕਰੀਏ, ਕੱਦ ਕਾਠ ਵੀ ਬਹੁਤ ਸੋਹਣਾ, ਸਿੰਗ ਕੁਆਲਿਟੀ, ਫੇਸ ਕੁਆਲਿਟੀ ਬਹੁਤ ਹੀ ਸੋਹਣੀ ਤੇ ਸਰੀਰ ਦੀ ਜਿਹੜੀ ਬਣਤਰ ਆ ਮਿੱਤਰੋ ਬਹੁਤ ਵਧੀਆ, ਥਣ ਲੇਵੇ ਦੀ ਸਾਫ, ਕਿਉਂਕਿ ਇਸ ਬਿਊਟੀ ਦੇ ਵਿੱਚ ਮਿੱਤਰੋ ਕੱਲੀ ਕੱਲੀ ਚੀਜ਼ ਨੋਟ ਕੀਤੀ ਜਾਂਦੀ ਹੈ। ਸੋ ਕੱਲੇ ਕੱਦ ਨਹੀਂ ਦੇਖਿਆ ਜਾਂਦਾ, ਕੱਲਾ ਮੂੰਹ ਨਹੀਂ ਦੇਖਿਆ ਜਾਂਦਾ, ਜੋ ਸਰੀਰ ਦੇ ਖੜਨਾ, ਬੈਠਣਾ, ਤੁਰਨਾ ਸਭ ਕੁਝ ਪਸ਼ੂ ਦਾ ਨੋਟ ਕੀਤਾ ਜਾਂਦਾ। ਸੋ ਇਹ ਤੀਜੇ ਨੰਬਰ ਤੇ ਹੀ ਹੈ, ਚੌਥੇ ਨੰਬਰ ਤੇ ਜੀ।
ਇਹ ਚੌਥੇ
ਤੇ ਪੰਜਵੇਂ ਨੰਬਰ ਤੇ ਆਉਣ ਵਾਲੀ ਵੀ ਉਹ ਵੀ ਦਿਖਾ ਦਿੰਦੇ ਸੋ। ਸੋ ਦੋਨੇ ਭਰਾਵਾਂ ਦੀਆਂ ਮਿੱਤਰੋ ਚਾਚੇ ਤਾਏ ਦੇ ਮੁੰਡੇ ਦੀਆਂ ਆਈਆਂ ਚੌਥੇ ਪੰਜਵੇਂ ਨੰਬਰ ਤੇ। ਸੋ ਇਹ ਵੀ ਤੁਸੀਂ ਦੇਖ ਸਕਦੇ ਹੋ, ਲੇਵੇ ਤੇ ਨਾੜਾਂ ਮਿੱਤਰੋ ਦੇਖ ਸਕਦੇ ਹੋ ਬਹੁਤ, ਤੇ ਸਰੀਰ ਦੀ ਬਣਤਰ ਢਾਂਚਾ ਮਿੱਤਰੋ ਬਹੁਤ ਸੋਹਣਾ। ਸੋ ਮੈਨੂੰ ਮਿੱਤਰੋ ਬਹੁਤ ਵਧੀਆ ਲੱਗਿਆ ਤੇ ਤੁਹਾਨੂੰ ਕਿਵੇਂ ਲੱਗਿਆ? ਸੋ ਸਾਰੇ ਵੀਰਾਂ ਦਾ ਆਪਾਂ ਧੰਨਵਾਦ ਕਰਦੇ ਹਾਂ ਜੀ। ਇੱਕ ਹੋਰ ਵੀ ਤੁਹਾਨੂੰ ਦਿਖਾਉਣਾ ਜੀ, ਇਹਨਾਂ ਦਾ ਕੋਈ ਨਾਮ ਤੇ ਆਇਆ ਕਿਵੇਂ ਹੈ ਜੀ?
ਨਹੀਂ, ਇਹ ਏਜ ਦੇ ਵਿੱਚ ਛੋਟੀਆਂ ਸੀ ਇਹ।
ਠੀਕ ਹੈ।
ਇਹ ਛੋਟੀ ਸੀ, ਇਹ ਆਈ ਨਹੀਂ ਜੀ।
ਇਹ ਕਿਹੜੇ ਸਿਮਨ ਦੀ ਹੈ ਜੀ?
ਇਹ ABC ਵਾਲਿਆਂ ਦੇ ਭੀਮ ਬੁੱਲ ਦੀ ਹੈ ਜੀ।
ਭੀਮ ਬੁੱਲ ਦੀ ਹੈ। ਠੀਕ ਹੈ।
ਤੇ ਇਹ ਆਪਣਾ ਡਾਕਟਰ ਕੁਲਜੀਤ ਨੇ ਭਰਿਆ ਸੀਗਾ ਸੀ।
ਹਾਂਜੀ। ਕੁਲਜੀਤ ਪਿੱਥੋਂ ਵਾਲੇ ਨੇ।
ਕੁਲਜੀਤ ਪਿੱਥੋਂ ਵਾਲੇ।
ਠੀਕ ਹੈ। ਅੱਗੇ ਜੀ ਆਪਣਾ?
ਇਹ ਉਹ ਮੱਝ ਦੀ ਹੈ ਜੀ ਕੱਟੀ।
ਉਹ ਮੱਝ ਦੀ ਹੈ।
ਉਹ ਮੱਝ ਦੀ ਹੈ।
ਤੇ ਆਹ ਜੀ ਕਿਹੜੇ ਸਿਮਨ ਦੀ ਹੈ ਜੀ?
ਇਹ ਅਨਨੋਨ ਹੈ ਜੀ।
ਠੀਕ ਹੈ। ਇਹਦਾ ਕੋਈ ਬਹੁਤਾ ਕਹਿੰਦੇ ਬਾਈ ਲਿਖਿਆ ਨਹੀਂ। ਸੋ ਇਹ ਵੀ ਮਿੱਤਰੋ ਕੱਦ ਕਾਠ ਤੇ ਫੇਸ ਕੁਆਲਿਟੀ ਇਹਦੀ ਵੀ ਚੰਗੀ ਹੈ, ਪਰ ਨਾਮ ਦੇ ਵਿੱਚ ਮਿੱਤਰੋ ਹੀਰੇ ਹੀ ਆਉਂਦੇ ਨੇ। ਸੋ ਮੈਨੂੰ ਬਹੁਤ ਵਧੀਆ ਲੱਗਿਆ। ਸੋ ਸਾਰੇ ਵੀਰਾਂ ਦਾ ਧੰਨਵਾਦ।